ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਪਹੁੰਚੇ ਹਾਂ gurudwara adisar sahib ਵਿਖੇ। ਦਿਨ ਵੀਰਵਾਰ ਦੀ ਵੀਡੀਓ ਹੈ ਜੀ ਇਹ, ਤੇ ਐਤਵਾਰ ਦਿਨ ਨੂੰ ਇੱਥੇ ਕਾਫੀ ਇਕੱਠ ਹੁੰਦਾ ਜਿਹੜਾ ਸੰਗਤ ਦਾ। ਤੇ ਆਹ ਸਾਈਡ ਆ ਜਿਹੜੀ, ਇੱਥੇ ਸੰਗਤ ਜੀ ਕੜਾਹ ਪ੍ਰਸ਼ਾਦ ਦੀਆਂ ਜਿਹੜੀਆਂ ਦੇਗਾਂ ਮਿਲਦੀਆਂ ਨੇਗੀਆਂ ਲਾਈਨ ਦੇ ਵਿੱਚ ਲੱਗ ਕੇ ਕਤਾਰ ਦੇ ਵਿੱਚ। ਤੇ ਅੱਗੇ ਆਪਾਂ ਚੱਲਦੇ ਹਾਂ। ਸਭ ਤੋਂ ਪਹਿਲਾਂ ਇਤਿਹਾਸ ਆ ਜਿਹੜਾ, ਸੱਜੀ ਸਾਈਡ ਨੀਲਾ ਬੋਰਡ ਲੱਗਿਆ, ਇਹ 'ਤੇ ਇਤਿਹਾਸ ਲਿਖਿਆ ਹੋਇਆ ਗੁਰਦੁਆਰਾ ਸਾਹਿਬ ਦਾ, ਜਿਸ ਦੇ ਵਿੱਚ ਤੁਹਾਨੂੰ ਥੋੜ੍ਹਾ ਦੱਸ ਦਿੰਦੇ ਹਾਂ ਵਿਸਤਾਰ ਨਾਲ ਕਿ ਬਾਬਾ ਜੀ ਗੁਰੂ ਤੇਗ ਬਹਾਦਰ ਜੀ ਨੌਵੇਂ ਪਾਤਸ਼ਾਹ ਜੀ ਧੰਨ ਧੰਨ ਜੀ, ਉਹ ਇੱਥੇ ਆਏ ਸੀਗੇ ਤੇ ਉਹ ਨਾਲ ਘੋੜਾ ਸੀ। ਇੱਥੇ ਤੰਬਾਕੂ ਦੀ ਖੇਤੀ ਕਰੀ ਹੋਈ ਸੀ ਤੇ ਘੋੜਾ ਅੜੀ ਪੈ ਗਿਆ ਸੀ, ਜਿਸ ਦੇ ਕਾਰਨ ਅੱਗੇ ਨਹੀਂ ਵਧਿਆ, ਤਾਂ ਹੀ ਕਿ ਇੱਥੇ gurudwara adisar sahib ਨਾਮ ਪਿਆ ਗਾ। ਤੇ ਇੱਥੇ ਅੜੇ ਜਿਹੜੇ ਕੰਮ ਆ ਉਹ ਸਵਾਰੇ ਜਾਂਦੇ ਆ। ਇੱਥੇ ਸਾਰੇ ਜਦੋਂ ਆਪਾਂ ਸੁੱਖ ਸੁੱਖਦੇ ਹਾਂ ਤਾਂ ਕੰਮ ਬਣ ਜਾਂਦੇ ਆ। ਲਓ ਜੀ, gurudwara adisar sahib ਦੇ ਦਰਸ਼ਨ ਕਰੋ। ਇਹ ਇੱਧਰ ਦਰਬਾਰ ਸਾਹਿਬ ਆ ਗਿਆ ਸਾਹਮਣੇ, ਤੇ ਇੱਥੇ ਸੰਗਤਾਂ ਅਰਦਾਸ ਕਰਾਉਂਦੀਆਂ ਨੇ ਇੱਥੇ ਬਹਿ ਕੇ। ਇੱਕ ਇਤਿਹਾਸ ਇੱਥੇ ਵੀ ਲਿਖਿਆ ਹੋਇਆ। ਇੱਥੇ ਅਰਦਾਸ ਕਰਵਾਉਣ ਲਈ ਕਾਫੀ ਟਾਈਮ ਲੱਗ ਜਾਂਦਾ। ਦਿਨ ਐਤਵਾਰ ਨੂੰ ਤਾਂ ਬਹੁਤ ਜ਼ਿਆਦਾ ਭੀੜ ਹੁੰਦਾ। ਇਹ ਵੀਰਵਾਰ ਦਿਨ ਦੀ ਵੀਡੀਓ ਆ, ਤੁਸੀਂ ਇਕੱਠ ਦੇਖ ਸਕਦੇ ਹੋ ਦਿਨ ਵੀਰਵਾਰ ਦਾ। ਤੇ ਕਾਫੀ ਸੰਗਤ ਇੱਥੇ ਆਈ ਹੋਈ ਹੈਗੀ ਤੇ ਇਕੱਠ ਬਹੁਤ ਜ਼ਿਆਦਾ ਹੁੰਦਾ ਗਾ। ਐਤਵਾਰ ਨੂੰ ਵੀ ਹੁੰਦਾ ਤੇ ਬਾਕੀ ਦਿਨ ਤਾਂ ਹੁੰਦਾ ਹੀ ਹੁੰਦਾ ਗਾ, ਤੇ ਐਤਵਾਰ ਨੂੰ ਥੋੜ੍ਹਾ ਜ਼ਿਆਦਾ ਹੁੰਦਾ ਜੀ। ਤੇ ਬਾਕੀ ਅਰਦਾਸ ਬੇਨਤੀ ਕਰਵਾਉਣ ਲਈ ਇੱਥੇ ਕੈਬਨ ਬਣਿਆ ਹੋਇਆ, ਤੇ ਕੈਬਨ ਦੇ ਵਿੱਚ ਜਿਹੜੀ ਸੰਗਤ ਲਾਈਨ ਵਾਰ ਲਾਈਨ ਜਾਂਦੀ ਆ ਤੇ ਕੈਬਨ ਦੇ ਵਿੱਚ ਅਰਦਾਸ ਬੇਨਤੀ ਲਿਖਾਈ ਜਾਂਦੀ ਆ, ਤੇ ਉਸ ਤੋਂ ਬਾਅਦ ਅੰਦਰ ਦਰਬਾਰ ਸਾਹਿਬ ਦੇ ਵਿੱਚ ਅਰਦਾਸ ਹੁੰਦੀ ਆ। ਤੇ ਇੱਕ ਸਾਈਡ ਇੱਧਰ ਦਰਬਾਰ ਸਾਹਿਬ ਆ ਗਿਆ ਅੰਦਰ ਮੱਥਾ ਟੇਕਣ ਲਈ, ਤੇ ਦੂਸਰੀ ਸਾਈਡ ਸਰੋਵਰ ਬਣਿਆ ਹੋਇਆ ਹੈਗਾ ਤੇ ਲੰਗਰ ਹਾਲ ਬਣਿਆ ਹੋਇਆ। ਤੇ ਅੱਗੇ ਜਾਂਦੇ ਹਾਂ ਆਪਾਂ, ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਸਰੋਵਰ ਵਾਲੀ ਸਾਈਡ। ਸੰਗਤ ਜੀ, ਜਿਹੜੀ ਸੰਗਤ ਨਹੀਂ ਆਈ, ਜਿਵੇਂ ਬਰਨਾਲਾ, ਸੰਗਰੂਰ ਨੇੜੇ ਸੰਗਤ ਨੂੰ ਤਾਂ ਹੈ ਨਾ ਹੰਡਿਆਇਆ ਧੌਲਾ ਤਾਂ ਪਤਾ ਹੀ ਆ, ਜਿਹੜੀ ਦੂਰ ਦੀ ਸੰਗਤ ਆਉਂਦੀ ਇੱਥੇ ਕਾਫੀ, ਉਹਨਾਂ ਨੂੰ ਨਹੀਂ ਪਤਾ। ਤੇ ਇੱਧਰਲੀ ਸਾਈਡ ਸਰੋਵਰ ਆ, ਤੇ ਇੱਥੇ ਦੇਖੋ ਕੜਾਹ ਪ੍ਰਸ਼ਾਦ ਦੀਆਂ ਜਿਹੜੀਆਂ ਦੇਗਾਂ ਨੇ ਉਹ ਮਿਲਦੀਆਂ ਨੇ, ਮਤਲਬ ਕਿ ਵੀ ਅੰਦਰ ਜਦੋਂ ਮੱਥਾ ਟੇਕ ਕੇ ਆਉਂਦੇ ਆ ਤੇ ਇਹ ਸਾਈਡ ਪ੍ਰਸ਼ਾਦ ਮਿਲਦਾ ਹੈਗਾ ਸੰਗਤ ਜੀ। ਪ੍ਰਸ਼ਾਦ ਲੈ ਕੇ ਸੰਗਤ ਇੱਧਰ ਲੰਗਰ ਹਾਲ 'ਚ ਜਾਂਦੀ ਹੈ, ਤੇ ਇੱਥੇ ਸਰੋਵਰ ਬਣਿਆ ਹੋਇਆ, ਸਰੋਵਰ ਦੇ ਵਿੱਚ ਹੈ ਨਾ ਇਸ਼ਨਾਨ ਕਰਦੀ ਆ ਸੰਗਤ। ਤੇ ਹੋ ਸਕਿਆ ਸਾਈਡ ਤੋਂ ਤੁਹਾਨੂੰ ਨੇੜਿਓਂ ਦਿਖਾਉਣਾ, ਕਿਉਂਕਿ ਇਕੱਠ ਕਾਫੀ ਹੈਗਾ। ਉੱਥੇ ਅੰਦਰ ਦਰਬਾਰ ਸਾਹਿਬ ਦੇ ਵਿੱਚ ਜਿਹੜਾ ਨਮਸਕਾਰ ਤੁਸੀਂ ਕਰ ਸਕਦੇ ਹੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਵਾਹਿਗੁਰੂ ਜੀ ਜ਼ਰੂਰ ਲਿਖਿਓ, ਇੱਕ ਵਾਰ ਵਾਹਿਗੁਰੂ ਜੀ ਜ਼ਰੂਰ ਲਿਖਿਓ ਸੰਗਤ ਜੀ।